ਅੱਜ ਬਈ ਆਪਾਂ ਆਏ ਸੀ ਤਲਵੰਡੀ ਸਾਬੋ ਤੇ ਆਪਾਂ ਇਹਦੇ ਉੱਤੇ ਜਿਹੜੀ ਬਈ ਹੁੱਡ ਲਵਾਉਣ ਵਾਸਤੇ ਆਏ ਸੀਗੇ। ਤੇ ਆਹ ਸ਼ੌਪ ਤੋਂ ਬਈ ਆਪਾਂ ਜਿਹੜੀ ਹੁੱਡ ਲਵਾਈ ਆ, ਤੁਸੀਂ ਦੇਖ ਸਕਦੇ ਹੋ। ਅੱਜ ਬਈ ਆਪਾਂ ਆਏ ਸੀ ਤਲਵੰਡੀ ਸਾਬੋ ਤੇ ਆਪਾਂ ਇਹਦੇ ਉੱਤੇ ਜਿਹੜੀ ਬਈ ਹੁੱਡ ਲਵਾਉਣ ਵਾਸਤੇ ਆਏ ਸੀਗੇ। ਤੇ ਆਹ ਸ਼ੌਪ ਤੋਂ ਬਈ ਆਪਾਂ ਜਿਹੜੀ ਹੁੱਡ ਲਵਾਈ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕੀ ਕੀ ਮੋਡੀਫਿਕੇਸ਼ਨ ਕਰਾਉਣੇ ਆ ਬਈ ਆਪਾਂ ਤੁਹਾਨੂੰ ਆਹ ਬਲੌਗ ਦੇ ਵਿੱਚ ਦੱਸਾਂਗੇ। ਤੇ ਹੁਣ ਆ ਕੇ ਆਪਾਂ ਖੜੇ ਸੀ ਅਜੇ ਬਾਈ ਨਾਲ, ਬਾਕੀ ਤੁਹਾਨੂੰ ਗੱਲਬਾਤ ਕਰਕੇ ਵੀ ਦਿਖਾਵਾਂਗੇ ਵੀ ਬਾਈ ਕੀ ਕੀ ਮੋਡੀਫਿਕੇਸ਼ਨ ਕਰਦਾ। ਬਈ ਆਪਣਾ ਕੀ ਕੀ ਕੰਮ ਆ ਬਈ ਆਪਣਾ?
ਆਪਣਾ ਮੇਨ ਤਾਂ ਜੀ ਟਰੈਕਟਰ ਮਿਊਜ਼ਿਕ ਸਿਸਟਮ ਦਾ ਹੋ ਗਿਆ, ਉਹਦੇ 'ਚ ਜਿਸ ਤਰ੍ਹਾਂ ਦਾ ਮਰਜ਼ੀ ਮਿਊਜ਼ਿਕ ਸਿਸਟਮ ਹੋਵੇ, ਸਾਰੇ ਤਰ੍ਹਾਂ ਦੇ ਲੱਗ ਜਾਂਦੇ ਆ।
ਠੀਕ ਹੈ।
ਫਾਈਬਰ ਛਤਰੀਆਂ ਦਾ ਹੋ ਗਿਆ, ਲਾਈਟਿੰਗ ਦਾ ਹੋ ਗਿਆ, ਕਾਰਾਂ ਦੀ ਅਸੈਸਰੀ ਦਾ ਹੋ ਗਿਆ, ਮਿਊਜ਼ਿਕ ਸਿਸਟਮ, ਸਪੀਕਰ, ਸਾਰੇ ਪ੍ਰਕਾਰ ਦਾ ਹੋ ਜਾਂਦਾ। ਜਿਹੜੀ ਪੱਤੀ ਆਪਾਂ ਇੱਥੋਂ ਲਾਉਂਦੇ ਹਾਂ।
ਹਾਂ, ਜਿਹੜੀ ਪੱਤੀ ਕੱਢਾਂਗੇ ਆਪਾਂ, ਆਪਣੇ 60 ਫਾਰਮ ਦੇ ਪਹਿਲਾਂ ਦੇਸੀ ਉਹਦੇ ਲੱਗਿਆ ਹੋਇਆ।
ਅੱਛਾ।
ਮੰਨ ਕੇ ਚੱਲ ਉਹਦੇ ਲੱਗੀ ਹੋਈ ਪੱਤੀ ਹੈ, ਇੱਕ ਤੁਹਾਡਾ ਲੱਗਿਆ ਹੋਇਆ। ਥੋੜੀ ਜਿਹੀ ਕੱਟ ਵੱਢ ਕਰਵਾ ਲਈ ਉਹਦੀ, ਫਿਰ ਉਹਦੀ ਸੈਟਿੰਗ ਹੋਈ ਕਿਹੜੀ ਆ। ਇਹ ਜੋ ਲਿਫਟ ਚੱਕਦੇ ਨਾ ਭੈਣ ਦੀ ਨਾਲ ਆਪੇ ਕਰ ਦੂਗੇ, ਕਟਿੰਗ ਕਰਵਾ ਲਈ ਮਾੜੀ ਜਿਹੀ। ਦੇਖ ਹੀ ਲੈ
ਆਹ ਲਵਾ ਕੇ ਹਰਮਨ ਓਏ, ਆਹ ਵਧੀਆ ਨਾ, ਇਹਦੀ ਸਖਤਾਈ ਵੱਧ ਨਾ, ਹੈਵੀ ਹੈ ਨਾ ਇਹ। ਨਾਲ ਇਹਦੇ ਉਹ ਵੀ ਲਵਾ ਦਾਂਗੇ ਲਾਟੂ ਜਿਹਾ ਇਧਰਲੇ ਪਾਸੇ ਓਪਨ ਜਿਹਾ।
ਉਹ ਵੀ ਲਵਾ।
ਸਾਈਡ ਤੇ ਲਾਈਟ ਜੀ। ਮੂਹਰੇ ਤਾਂ ਨਾ ਲਾਈਟਾਂ ਲਵਾ ਗਿਆ ਨਾ ਇਹਦੇ।
ਮੂਹਰੇ ਵੇਖ ਲਾਂਗੇ ਬਾਹਰ ਲਾਈਟ।
ਬਾਹਲੀ ਭੈੜੀ ਤਾਂ ਨਹੀਂ ਲੱਗਦੀ ਜੇ ਮੂਹਰੇ ਲਾਈਟਾਂ ਲਵਾ ਲਈ, ਜੇ ਵੱਧ ਲਾਈਟਾਂ ਹੋਣਗੀਆਂ।
ਵੱਧ ਨਹੀਂ, ਵੱਧ ਨਹੀਂ।
ਵੱਧ ਨਹੀਂ, ਮੰਨ ਲਾ ਵੀ ਬਾਹਲੀ ਮੋਟੀਵੇਸ਼ਨ ਵੀ ਹੈ ਨਾ, ਭੈੜੀ ਲੱਗਦੀ ਹੈ ਨਾ। ਤੇ ਬਾਕੀ ਤੁਸੀਂ ਆਹ ਬਾਈ ਦੀ ਆਪਾਂ ਸ਼ੌਪ ਤੇ ਆਏ ਸੀਗੇ, ਤੁਸੀਂ ਦੇਖ ਸਕਦੇ ਹੋ ਬਾਈ ਡਿੱਕਾਂ ਦਾ ਵੀ ਕੰਮ ਆ ਬਾਈ ਦਾ। ਤੇ ਬਾਕੀ ਜਿਹੜੀ ਹੁੱਡ ਵੀ ਜਿਹੜੀ ਉਹ ਲਾਉਂਦਾ ਬਾਈ, ਹਰੇਕ ਪ੍ਰਕਾਰ ਦੀ ਜਿਹੜੀ ਬਾਈ ਹੁੱਡ ਲੱਗ ਜਾਂਦੀ ਆ, ਕਿਸੇ ਵੀ ਪ੍ਰਕਾਰ ਦੀ ਜਿਹੜੀ ਆਪਾਂ ਹੁੱਡ ਲਵਾ ਸਕਦੇ ਹਾਂ। ਜੇ ਕਿਸੇ ਨੇ ਬਾਈ ਸਸਤੀ ਲਵਾਉਣੀ ਆ ਤਾਂ ਬਾਈ ਸਸਤੀ ਹੁੱਡ ਵੀ ਹੈਗੀ। ਹੈਵੀ ਹੁੱਡ ਲਵਾਉਣ ਦੀ ਜਿਹੜਾ ਆਪਾਂ ਨੂੰ ਫਾਇਦਾ ਬਾਈ। ਤੇ ਸਸਤੀ ਹੁੱਡ ਦੇ ਵਿੱਚ ਕਈ ਵਾਰ ਟਰੈਕਟਰ ਜਿਵੇਂ ਖੜਾ ਖੁੜਾ ਹੋ ਜਾਂਦਾ ਬਾਈ ਹਨਾ, ਤੇ ਉਦੋਂ ਬਹੁਤ ਥੋੜੀ ਦਿੱਕਤ ਆ ਜਾਂਦੀ ਆ। ਤੇ ਜੇ ਹੈਵੀ ਹੁੱਡ ਹੋਵੇ ਤਾਂ ਜਿਹੜਾ ਟਰੈਕਟਰ ਖੜਾ ਹੁੰਦਾ ਬਈ, ਕੋਈ ਦਿੱਕਤ ਨਹੀਂ ਹੁੰਦੀ ਹੈ ਨਾ ਬੰਦੇ ਨੂੰ। ਤੇ ਆਪਾਂ ਇਹਦੇ ਉੱਤੇ ਜਿਹੜੀ ਆਪਾਂ ਅੱਜ ਹੁੱਡ ਲਵਾਉਣ ਵਾਸਤੇ ਆਏ ਸੀਗੇ। ਬਾਕੀ ਤੁਸੀਂ ਦੇਖ ਸਕਦੇ ਹੋ ਤੇ ਜਿਹੜਾ ਬਾਈ ਮੋਟੀਵੇਸ਼ਨ ਕਰੂਗਾ, ਉਹ ਆਪਾਂ ਇਸ ਬਲੌਗ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ
ਜਮਾਂ ਨਾਲ ਨਾ ਕਰੀ ਮੈਂ ਇੱਥੇ।
ਠੀਕ ਆ ਬਾਈ।
ਠੀਕ ਹੈ ਜੀ।
ਤੇ ਅੱਜ ਬਈ ਆਪਾਂ ਬਾਈ ਕੋਲੇ ਆਏ ਆ ਤੇ ਆਪਾਂ ਨੂੰ ਜਿਹੜਾ ਬਾਈਆਂ ਦਾ ਜਿਹੜਾ ਕੰਮ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਿਆ ਬਾਈ। ਤੇ ਜਿਹੜੀ ਛਤਰੀ ਆ ਬਾਈ, ਉਹ ਪੂਰੀ ਬਾਈ ਹੈਵੀ ਲਾਈ ਹੋਈ ਆ ਬਾਈ ਨੇ। ਤੇ ਬਾਈ ਕੋਲੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ ਬਾਈ।
ਹਾਂ, ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ, ਬਾਈ ਦਾ ਕੰਮ ਦੇਖਿਓ, ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ।
ਠੀਕ ਆ ਬਾਈ। ਤੇ ਆਹ ਬਲੌਗ ਦੇ ਵਿੱਚ ਬਾਈ ਆਪਾਂ ਪ੍ਰੋਪਰ ਸਾਰਾ ਕੁਝ ਪਾਇਆ ਹੋਇਆ ਤੇ ਬਾਈ ਫਾਈਬਰ ਫੂਬਰ ਬਾਰੇ ਸਾਰਾ ਕਾਸੇ ਬਾਰੇ ਜਿਹੜੀ ਆਪਾਂ ਜਾਣਕਾਰੀ ਦਿੱਤੀ ਹੋਈ ਆ। ਤੇ ਬਾਕੀ ਬਾਈ ਦਾ ਐਡਰੈਸ ਵੀ ਆਪਾਂ ਪਾ ਦਾਂਗੇ ਤੇ ਇੱਕ ਵਾਰੀ ਬਾਈ ਕੋਲੇ ਜ਼ਰੂਰ ਆ ਕੇ ਜਾਇਓ ਬਾਈ।
ਹਾਂ, ਇੱਥੇ ਆ ਬੇਰੀ ਆ ਗਈ, ਉਹ ਸਾਹਮਣੇ ਗ੍ਰਾਮੀਣ ਬੈਂਕ ਆ ਗਿਆ, ਉਹਦੇ ਸਾਹਮਣੇ ਦੁਕਾਨ ਹੈਗੀ ਆ।
ਠੀਕ ਆ ਬਾਈ, ਉਹ ਸਾਹਮਣੇ ਬੈਂਕ ਆ ਗਈ ਬਾਈ ਤੇ ਇੱਧਰ ਬੇਰੀ ਆ ਗਈ।
ਆ ਬੇਰੀ, ਆ ਬੇਰੀ ਆ ਗਈ।
ਤੇ ਜਦੋਂ ਆਪਾਂ ਇੱਧਰਲੀ ਸਾਈਡੋਂ ਆਉਣੇ ਆ ਬਾਈ, ਇੱਧਰ ਖੰਡਾ ਚੌਂਕ ਆਉਂਦਾ ਤੇ ਜੇ ਇੱਧਰਲੀ ਸਾਈਡੋਂ ਆਉਣੇ ਆਪਾਂ ਬਾਈ, ਕਚਹਿਰੀ ਮੂਹਰੇ ਕਚਹਿਰੀਆਂ ਆਉਂਦੀਆਂ ਬਾਈ।
ਦੂਰ ਆ ਕਚਹਿਰੀਆਂ ਰੋਡ।
ਤੇ ਬਾਈ ਕੋਲੇ ਇੱਕ ਵਾਰੀ ਜ਼ਰੂਰ ਆਇਓ ਬਾਈ।
ਕੰਬਾਈਨ ਸਪੇਅਰ ਪਾਰਟ।
ਠੀਕ ਕਹਿੰਦਾ ਆਪਾਂ ਜਿਹੜਾ ਡੈਕ ਆ ਜਿਹੜਾ ਉਹ ਆਪਾਂ ਕੱਲ ਨੂੰ ਲਾਵਾਂਗੇ।